ਯਹੂਦੀਆਂ ਦੀ ਗੱਲ ਹੋਈ ਹੈ ਇਸ ਸਟੇਜ ਤੋਂ, ਤੇ ਯਹੂਦੀ ਜਦੋਂ ਥੋੜ੍ਹੇ ਜਿਹੇ ਰਹਿ ਗਏ, ਇਕੱਠੇ ਹੋਏ, ਤਾਂ ਉਹਨਾਂ ਨੇ ਪੁੱਛਿਆ ਵੀ ਦੱਸੋ ਜੀ, ਸਾਡੀ ਤਰਾਸਦੀ ਦਾ ਕੀ ਕਾਰਨ ਹੈ, ਐਨਾਲਿਸਿਸ ਕਰੀਏ। ਜੰਗਲਾਂ ਦੇ ਵਿੱਚ ਲੁਕ ਛੁਪ ਕੇ ਉਹਨਾਂ ਨੂੰ ਐਂ ਲੱਗਦਾ ਸੀਗਾ ਕਿ ਇੱਕ ਦੂਜੇ ਤੇ ਤੋਹਮਤਬਾਜ਼ੀ ਲਾਉਣਗੇ, ਹਿਟਲਰ ਦਾ ਨਾਂ ਲੈਣਗੇ, ਉਹਨੇ ਮਾਰਤਾ ਜੀ, ਇਹਨੇ ਮਾਰਤਾ ਜੀ, ਆਹ ਖਾ ਗਿਆ ਜੀ, ਉਹ ਖਾ ਗਿਆ ਜੀ। ਪਰ ਕੌਮ ਦੇ ਨੌਜਵਾਨਾਂ ਦੇ ਵਿੱਚ ਜਿਹੜੇ ਬਚੇ ਸੀ, ਉਹਨਾਂ ਨੇ ਸਿੱਧੀ ਉਂਗਲ ਕਰਕੇ ਕਿਹਾ, ਬੁੱਢੀ ਲੀਡਰਸ਼ਿਪ ਨੇ ਸਾਨੂੰ ਮਰਵਾ ਕੇ ਰੱਖ ਦਿੱਤਾ। ਸੋ ਖਾਲਸਾ ਜੀ, ਸਾਨੂੰ ਇਹਨਾਂ ਇਤਿਹਾਸਕ ਟੂਕਾਂ ਤੋਂ ਸਿੱਖਣ ਦੀ ਲੋੜ ਹੈ। ਇਹ ਭਰਤੀ ਮੈਂ ਨਹੀਂ ਕਰ ਸਕਦੀ, ਮੇਰੇ ਨਾਲ ਦੇ ਚਾਰ ਸਤਿਕਾਰਯੋਗ ਮੈਂਬਰਾਂ ਦੇ ਵੱਸ ਦੀ ਗੱਲ ਨਹੀਂ ਹੈ। ਇਹ ਕੌਮ ਦੀ ਭਰਤੀ ਹੈ। ਹੱਕ ਖੋਹਣੇ ਪੈਣਗੇ। ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਲੇ ਹੈ ਤੁਸੀਂ ਸਾਰੇ ਜਾਣਦੇ ਹੋ, ਨਿਜ ਬਲ ਸੇ ਲੇ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਬਾਜ ਨੂੰ ਚਿੜੀਆਂ ਤੋਂ ਤੁੜਵਾ ਕੇ ਦੱਸਿਆ ਗੁਰੂ ਸਾਹਿਬ ਨੇ। ਮਾਈ ਭਾਗੋ ਦੀ ਇੱਕ ਲਲਕਾਰ ਸੀ, ਚਾਲੀ ਸਿੰਘ ਜਿਹੜੇ ਲਿਖ ਕੇ ਦੇ ਕੇ ਫਤਵਾ ਆ ਗਏ ਸੀ ਗੁਰੂ ਸਾਹਿਬ ਨੂੰ, ਅੱਗੇ ਹੋ ਕੇ ਖਿਦਰਾਣੇ ਦੀ ਢਾਬ ਤੇ ਜੂਝ ਕੇ ਸ਼ਹੀਦ ਹੋ ਗਏ, ਪਰ ਗੁਰੂ ਤੋਂ ਮੁਖ ਨਹੀਂ ਮੋੜਿਆ। ਕਿੱਥੇ ਗਏ ਸਾਡੇ ਸਿਧਾਂਤ? ਕਿੱਥੇ ਕਿੱਥੇ ਗਈ ਸਾਡੀ ਸਿੱਖੀ ਚਿਣਗ? ਤੇ ਮੈਂ ਮਨ ਦੇ ਵਿੱਚ ਇਹ ਸੋਚ ਲਿਆ ਸੀ ਕਿ ਮੈਂ ਘੱਟੋ ਘੱਟ ਭਾਵੇਂ ਹੋਰ ਕੋਈ ਭੂਮਿਕਾ ਅਦਾ ਨਾ ਕਰ ਸਕਾਂ, ਪਰ ਮੈਂ ਘੱਟੋ ਘੱਟ ਕੌਮ ਦੇ ਅੱਗੇ ਤਰਲਾ ਜ਼ਰੂਰ ਪਾਉਂਗੀ ਕਿ ਬੜਾ ਕੀਮਤੀ ਖੂਨ ਸੀ ਉਹ ਜਿਹੜਾ ਤੁਹਾਡੇ ਤੋਂ ਵਾਰਿਆ।